ਸੁਖਵਿੰਦਰ ਸਿੰਘ ਸੇਖੋਂ ਨੇ ਮਾਲੇਰਕੋਟਲਾ ਦੇ ਕਾਰਨੇਟ ਕੈਫੇ ਵਿਖੇ ਪ੍ਰੈਸ ਕਾਨਫਰੰਸ ਕੀਤੀ ਅਤੇ ਆਪ ਸਰਕਾਰ ਤੇ ਸ਼ਬਦੀ ਹਮਲੇ ਕੀਤੇ। ਸਰਦਾਰ ਸੇਖੋਂ ਨੇ ਕਿਹਾ ਕਿ ਲੋਕਲ ਬਾਡੀਜ਼ ਤੇ ਹੋਣ ਵਾਲੀ ਚੋਣਾਂ ਵਿੱਚ ਵਿਰੋਧੀ ਧਿਰਾਂ ਦੀ ਹੋ ਰਹੀ ਖੱਜਲ ਖੁਆਰੀ ਦਾ ਕਸੂਰਵਾਰ ਮੌਜੂਦਾ ਸਰਕਾਰ ਹੈ। ਉਹਨਾਂ ਕਿਹਾ ਕਿ ਇਹ ਉਹ ਚੋਣਾਂ ਨੇ ਜਿਨ੍ਹਾਂ ਦੁਆਰਾ ਇੱਕ ਆਮ ਆਦਮੀ ਦੀ ਗੱਲ ਸਰਕਾਰਾਂ ਤੱਕ ਪਹੁੰਚਦੀ ਹੈ ਅਤੇ ਇਹਨਾਂ ਚੋਣਾਂ ਵਿੱਚ ਉਮੀਦਵਾਰਾਂ ਨੂੰ ਬਹੁਤ ਘੱਟ ਸਮਾਂ ਦੇਣਾ ਬਿਲਕੁਲ ਗਲਤ ਹੈ। ਉਹਨਾਂ ਕਿਹਾ ਕਿ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ੍ਰੀ ਅਕਾਲ ਤਖਤ ਸਾਹਿਬ ਦੁਆਰਾ ਸਜ਼ਾ ਭੋਗ ਰਹੇ ਸੁਖਬੀਰ ਸਿੰਘ ਬਾਦਲ ਤੇ ਹੋਇਆ ਜਾਨਲੇਵਾ ਹਮਲਾ ਸਰਕਾਰ ਦੀ ਨਾਕਾਮੀ ਹੈ। ਉਹਨਾਂ ਹੋਰ ਇਸ ਮੌਕੇ ਕੀ ਕਿਹਾ, ਆਓ ਦੇਖਦੇ ਹਾਂ।
ਕਰ ਰਹੇ ਨੇ ਤਾਂ ਟਾਈਮਿੰਗ ਘੱਟ ਹੈ, ਇੱਕ ਅੱਜ ਲਾਸਟ ਦਿਨ ਹੈ। ਮੈਨੂੰ ਪਰਸਨਲ ਐਕਸਪੀਰੀਅੰਸ ਵੀ ਹੋਇਆ। ਕੱਲ੍ਹ ਮੈਂ ਬਾਈ ਚਾਂਸ ਲੁਧਿਆਣੇ ਸੀ, ਉੱਥੋਂ ਤਿੰਨ ਸੀਟਾਂ ਸੀਪੀਆਈਐਮ ਦੇ ਸਿੰਬਲ ਦੇ ਉੱਤੇ ਸਾਥੀ ਲੜ ਰਹੇ ਨੇ। ਤੋ ਮੁਲਾਜ਼ਮ ਬੈਠੇ ਆ ਆਰਾਮ ਨਾਲ, ਜਿਹੜੇ ਕੈਂਡੀਡੇਟ ਨੇ ਉਹ ਜੇ 12 ਵਜੇ ਵੀ ਪਹੁੰਚ ਗਿਆ ਤਾਂ ਉਹ ਕਹਿੰਦੇ ਜੀ ਕੱਲ੍ਹ ਨੂੰ ਰਸੀਦ ਲੈ ਕੇ ਜਾਇਓ। ਕੱਲ੍ਹ ਫਿਰ ਉਹ ਦਖਲਅੰਦਾਜ਼ੀ ਕੀਤੀ ਤਾਂ ਉਹ ਰਸੀਦ ਤਾਂ ਉਹਨਾਂ ਨੇ ਦਿੱਤੀ ਅੱਜ ਹੀ। ਕਹਿੰਦੇ ਜੀ ਅਸੀਂ ਤਾਂ 3 ਵਜੇ ਪਾਤਾ ਵੀ ਅਸੀਂ ਕਿਸੇ ਕੈਂਡੀਡੇਟ ਨੇ ਕਾਗਜ਼ ਦਾਖਲ ਨਹੀਂ ਕੀਤੇ। ਮੈਂ ਉਹਨਾਂ ਨੂੰ ਕਿਹਾ ਮੈਂ ਖੁਦ ਹਾਜ਼ਰ ਹਾਂ ਇੱਥੇ 12 ਵਜੇ ਤੋਂ, ਕਾਗਜ਼ ਸਾਰੇ ਪੂਰੇ ਨੇ, ਕਾਗਜ਼ ਓਕੇ ਕਰ ਦਿੱਤੇ ਆ, ਤੇ ਫਿਰ ਉਹਨਾਂ ਨੂੰ ਰਸੀਦ ਨਾ ਦੇਣ ਦਾ ਕੀ ਕਾਰਨ? ਫਿਰ ਜਦੋਂ ਉਹਨਾਂ ਨੂੰ ਕਿਹਾ ਵੀ ਮੈਂ ਸਿੱਧਾ ਚੋਣ ਕਮਿਸ਼ਨ ਨਾਲ ਆਪ ਗੱਲ ਕਰਦਾ, ਤਾਂ ਫਿਰ ਇਸ ਗੱਲ ਤੇ ਤਾਂ ਉਹਨਾਂ ਨੇ ਐਡਮਿਟ ਕੀਤਾ ਵੀ ਠੀਕ ਆ, ਅਸੀਂ ਰਸੀਦ ਦਿਆਂਗੇ, ਫਾਰਮ ਦੇ ਦਿਓ, ਸਾਡੇ ਤੋਂ ਗਲਤੀ ਹੋ ਗਈ। ਮੈਂ ਕਿਹਾ ਬਾਕੀ ਜਿਹੜੇ ਦੂਜੀਆਂ ਪੋਲੀਟੀਕਲ ਪਾਰਟੀ ਦੇ ਕੈਂਡੀਡੇਟ ਨੇ, ਤੁਸੀਂ ਉਹਨਾਂ ਨਾਲ ਵੀ ਇਹੀ ਵਿਵਹਾਰ ਕਰੋਗੇ? ਉੱਥੇ ਮੈਂ ਪ੍ਰੈਸ ਲੋਕਲ ਸੀ, ਉਹਨਾਂ ਨੂੰ ਗੱਲ ਕਹਿ ਕੇ ਆਇਆ। ਸੋ ਪੰਜਾਬ ਦੇ ਵਿੱਚ ਜਿਹੜਾ ਉਹ ਧੱਕੇ ਨਾਲ, ਜਿੱਦਾਂ ਧੱਕੇ ਨਾਲ ਜ਼ਬਰਦਸਤੀ ਪੰਚਾਇਤਾਂ 'ਚ ਸਰਬਸੰਮਤੀਆਂ ਸ਼ੋਅ ਕੀਤੀਆਂ, ਉਸੇ ਤਰ੍ਹਾਂ ਇਹਨਾਂ ਲੋਕਲ ਬਾਡੀ ਚੋਣਾਂ ਦੇ ਅੰਦਰ ਆਪਣਾ ਆਧਾਰ ਗਵਾ ਚੁੱਕੀ ਸਰਕਾਰ ਜਿਹੜੀ ਆ, ਉਹ ਜ਼ਬਰਦਸਤੀ ਬਿਊਰੋਕ੍ਰੇਸੀ ਦੇ ਰਾਹੀਂ, ਅਫਸਰਾਂ ਦੇ ਰਾਹੀਂ ਉਹ ਇਹਨਾਂ ਚੋਣਾਂ ਨੂੰ ਕੈਪਚਰ ਕਰਨਾ ਚਾਹੁੰਦੀ ਹੈ। ਅਸਲ 'ਚ ਜਮਹੂਰੀਅਤ ਦਾ ਘਾਣ ਕਰ ਰਹੀ ਹੈ ਸਰਕਾਰ। ਜਮਹੂਰੀ ਪ੍ਰਕਿਰਿਆ ਨੂੰ, ਸਾਡੀ ਪਾਰਟੀ ਦਾ ਇਹ ਕਹਿਣਾ ਸੀਪੀਆਈਐਮ ਦਾ, ਜਮਹੂਰੀ ਪ੍ਰਕਿਰਿਆ ਜਿਹੜੀ ਆ ਉਹ ਹਰ ਨਾਗਰਿਕ ਨੂੰ ਇਹਨਾਂ ਚੋਣਾਂ ਦੇ ਅੰਦਰ, ਲੋਕਲ ਬਾਡੀ ਦੀਆਂ ਚੋਣਾਂ ਜਿੱਥੇ ਲੋਕਾਂ ਦੇ ਆਮ ਮਸਲਿਆਂ ਨੂੰ ਲੈ ਕੇ ਉਹਨਾਂ ਨੇ ਪ੍ਰਸ਼ਾਸਨ ਤੱਕ ਜਾਣਾ ਹੁੰਦਾ, ਉੱਥੇ ਜਮਹੂਰੀਅਤ ਦਾ ਜਿਹੜਾ ਘਾਣ ਆ ਉਹ ਸਭ ਤੋਂ ਮੰਦਭਾਗੀ ਗੱਲ ਆ ਜਿਹੜੀ ਪੰਜਾਬ ਸਰਕਾਰ ਵੱਲੋਂ। ਔਰ ਆਪਣੇ ਆਪ ਨੂੰ ਜਿਹੜੇ ਇਹ ਕਹਿੰਦੇ ਸੀ ਵੀ ਅਸੀਂ ਆਮ ਆਦਮੀ ਹਾਂ, ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ। ਸਭ ਤੋਂ ਮੰਦਭਾਗੀ ਗੱਲ ਹੈ ਵੀ ਉਸ ਸਰਕਾਰ ਵੱਲੋਂ ਉਹੀ ਸਾਰਾ ਕਾਰ ਵਿਹਾਰ ਜਾਂ ਉਹੀ ਜਿਹੜਾ ਚੱਜ ਆਚਾਰ ਆ, ਜਿਹੜਾ ਅਕਾਲੀ ਭਾਜਪਾ ਜਾਂ ਕਾਂਗਰਸ ਸਰਕਾਰਾਂ ਕਰਦੀਆਂ ਸੀ, ਉਸ ਤੋਂ ਵੱਧ ਕੇ ਬਲਕਿ ਹੋ ਰਿਹਾ। ਮਤਲਬ ਜਮਹੂਰੀਅਤ ਦਾ ਘਾਣ ਕਰਨ ਦੇ ਵਿੱਚ ਇਹਨਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ। ਇੱਕ ਪਹਿਲੂ ਤਾਂ ਇਹ ਹੈ। ਦੂਸਰਾ ਜਿਹੜਾ ਇਸ਼ੂ ਹੈ ਵੀ ਮੁੱਖ ਮੰਤਰੀ ਵੱਲੋਂ ਪਿਛਲੇ ਦਿਨੀਂ ਜਿਹੜਾ ਦਰਬਾਰ ਸਾਹਿਬ ਦੇ ਅੰਦਰ ਜਦੋਂ ਸੁਖਬੀਰ ਬਾਦਲ ਅਕਾਲ ਤਖਤ ਵੱਲੋਂ ਲਾਈ ਗਈ ਸੇਵਾ 'ਚ ਬੈਠੇ ਨੇ, ਉਹਦੇ ਤੇ ਇੱਕ ਨੋਨ ਮਤਲਬ ਖਾਲਿਸਤਾਨੀ ਅੱਤਵਾਦੀ ਮਤਲਬ ਉਹਦੇ ਤੇ ਹਮਲਾ ਕਰਦਾ ਜਾਨਲੇਵਾ, ਤੇ ਉਸ ਸਮੇਂ ਮੁੱਖ ਮੰਤਰੀ ਦਾ ਬਿਆਨ ਜਿਹੜਾ ਹੈ ਨਾਂ ਲੈ ਕੇ ਵੀ ਨਹੀਂ ਦਿੱਤਾ ਗਿਆ, ਘੱਟੋ ਘੱਟ ਇੱਕ ਆਪੋਜੀਸ਼ਨ ਦਾ। ਦੂਜੀ ਗੱਲ ਵੀ ਇੱਕ Z+ security ਦੀ ਜਿਹੜੀ ਜ਼ਿੰਮੇਵਾਰੀ, ਤੇ ਮੈਂ ਪਹਿਲਾਂ ਵੀ ਮਤਲਬ ਕਿਹਾ ਪ੍ਰੈਸ ਨੂੰ, ਉਹ ਜ਼ਿੰਮੇਵਾਰੀ ਜਿਹੜੀ ਅਕਾਲ ਤਖਤ ਨੇ ਜ਼ਿੰਮੇਵਾਰੀ ਲਾਤੀ ਵੀ ਤੁਸੀਂ ਬੈਠਣਾ, ਪਰ ਉਹਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਕਿਹਦੀ ਹੈ? ਸਰਕਾਰ ਕਹਿੰਦੀ 175 ਬੰਦੇ ਆ ਉੱਥੇ, ਤੇ ਫਿਰ 175 ਬੰਦੇ ਕਿੱਥੇ ਗਏ? ਜੇ ਉਹਦੇ ਪਰਸਨਲ ਗਾਰਡ ਜਿਹੜੇ 25-30 ਸਾਲ ਤੋਂ ਉਹਨਾਂ ਨਾਲ ਚੱਲ ਰਹੇ ਨੇ, ਜੋ ਨਾ ਹੁੰਦੇ ਤਾਂ ਕੋਈ ਵੀ ਮੰਦਭਾਗੀ ਘਟਨਾ ਹੋ ਸਕਦੀ ਸੀ। ਸਵਾਲ ਸੁਖਬੀਰ ਬਾਦਲ ਨਾਲ ਸਾਡੇ ਰਾਜਨੀਤਿਕ ਹਜ਼ਾਰਾਂ ਮਤਭੇਦ ਹੋ ਸਕਦੇ, ਪਰ ਕਿਸੇ ਦੀ ਸਿਕਿਉਰਿਟੀ ਤਾਕ ਤੇ ਲੱਗਣੀ, ਇਹਨੂੰ ਟੋਲਰੇਟ ਨਹੀਂ ਕੀਤਾ ਜਾ ਸਕਦਾ। ਤੇ ਪੰਜਾਬ ਦੇ ਮੁੱਖ ਮੰਤਰੀ ਨੇ ਉਸ ਤੋਂ ਬਾਅਦ ਸਿਵਾਏ ਟਿੱਚਰਾਂ ਤੋਂ, ਮਖੌਲ ਕਰਨ ਤੋਂ ਕੋਈ ਕੰਮ ਨਹੀਂ ਕੀਤਾ ਹੈਗਾ ਔਰ ਸੰਜੀਦਗੀ ਨਾਲ ਜਿਹੜੀ ਉਹਨੂੰ ਲੈਣਾ ਚਾਹੀਦਾ ਸੀ ਇਸ ਇਸ਼ੂ ਨੂੰ, ਨਹੀਂ ਕੀਤਾ। ਇੱਕ ਪੰਜਾਬ ਦੇ ਮੁਖੀ ਵਜੋਂ, ਪੰਜਾਬ ਦੀ ਸਰਕਾਰ ਦਾ ਮੁਖੀ ਹੈ, ਤਾਂ ਉਹ ਵਿਵਹਾਰ ਨਹੀਂ ਕੀਤਾ ਗਿਆ ਜਿਹੜਾ ਉਹਨੂੰ ਕਰਨਾ ਚਾਹੀਦਾ ਸੀ। ਸੋ ਮੈਂ ਸੀਪੀਆਈਐਮ ਦੀ ਪੰਜਾਬ ਰਾਜ ਕਮੇਟੀ ਦੇ ਬਿਹਾਫ ਤੇ ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੇ ਇਸ ਤਰ੍ਹਾਂ ਦਾ ਜਿਹੜਾ ਵਿਵਹਾਰ ਕੀਤਾ ਹੈ, ਉਸ ਦੀ ਵੀ ਨਿੰਦਾ ਕਰਦੇ ਹਾਂ। ਉਹਦੇ ਨਾਲ ਜਿਹੜੀਆਂ ਫਿਰਕੂ ਸ਼ਕਤੀਆਂ ਨੇ ਜਾਂ ਜਿਹੜੇ ਖਾਲਿਸਤਾਨ ਦੇ ਨਾਅਰੇ ਮਾਰਦੇ ਤੁਰੇ ਫਿਰਦੇ ਆ, ਉਹਨਾਂ ਨੂੰ ਸਗੋਂ ਬਲ ਮਿਲਦਾ ਹੈ। ਇਹ ਕਿਉਂ ਮਤਲਬ ਹੋਵੇ, ਮਤਲਬ ਇਸ ਹਾਲਾਤ ਦੇ ਅੰਦਰ, ਕਿਉਂਕਿ ਪੰਜਾਬ ਅੱਜ ਵੀ ਕੋਈ ਬਹੁਤੇ ਸੌਖੇ ਹਾਲਾਤਾਂ ਵਿੱਚ ਨਹੀਂ ਵਿਚਰ ਰਿਹਾ। ਪੰਜਾਬ ਵੱਡੇ ਸੰਕਟ ਵਿੱਚ ਚੱਲ ਰਿਹਾ ਹੈ। ਉਹ ਅਸਲਾ ਕਿੱਥੋਂ ਆਇਆ, ਹੋਰ ਸਾਰੀਆਂ ਗੱਲਾਂ, ਮਤਲਬ ਸਰਕਾਰ ਨੂੰ ਇਨਵੈਸਟੀਗੇਟ ਪ੍ਰੋਪਰ ਕਰਨਾ ਚਾਹੀਦਾ ਸੀ। ਸਭ ਤੋਂ ਮਾੜੀ ਜਿਹੜੀ ਘਿਨਾਉਣੀ ਹਰਕਤ ਕੀਤੀ, ਉਹ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਵੱਲੋਂ ਕੀਤੀ ਗਈ।
ਵੀ ਇਹ ਸ਼ਾਇਦ ਪਬਲਿਸਿਟੀ ਲੈਣ ਵਾਸਤੇ ਸੁਖਬੀਰ ਬਾਦਲ ਉਹਨਾਂ ਵੱਲੋਂ ਕੀਤਾ ਗਿਆ। ਇਸ ਤੋਂ ਮੰਦਭਾਗੀ ਗੱਲ ਕੋਈ ਨਹੀਂ ਹੋ ਸਕਦੀ। ਉਹਨੂੰ ਸਰਕਾਰ ਦੀ ਗੇਮ 'ਚ ਨਹੀਂ ਖੇਡਣਾ ਚਾਹੀਦਾ। ਐਜ ਪੁਲਿਸਮੈਨ, ਐਜ ਪੁਲਿਸ ਅਫਸਰ, ਆਈਜੀ ਰੈਂਕ ਦਾ ਮਤਲਬ ਅਧਿਕਾਰੀ ਹੋਵੇ ਤੇ ਮਤਲਬ ਉਹਦਾ ਗੈਰ ਜ਼ਿੰਮੇਵਾਰਾਨਾ ਜਿਹੜੀ ਸਟੇਟਮੈਂਟ ਆ, ਇਹਦੇ ਨਾਲ ਲੋਕਾਂ ਦੇ ਅੰਦਰ ਭੁਲੇਖੇ ਪੈਦਾ ਹੁੰਦੇ ਆ। ਜਦੋਂ ਇਹ ਪੁਲਿਸ ਅਫਸਰ ਨੂੰ ਐਜ ਪ੍ਰੋਫੈਸ਼ਨਲ ਪੁਲਿਸ ਅਫਸਰ ਉਹਦੇ 'ਚ ਪੂਰੀ ਇਨਵੈਸਟੀਗੇਸ਼ਨ ਕਰਕੇ ਹੀ ਅੱਗੇ ਜਾਣਾ ਚਾਹੀਦਾ। ਨਾਲੇ ਉਹ ਆਦਮੀ ਭਲਾ ਮਾਨਸ ਨਹੀਂ ਹੈ ਚੌੜਾ। ਤੇ ਜੇ ਬੁੜੈਲ ਜੇਲ੍ਹ ਦੀ ਜਿਹੜੀ ਬਾਹਰ ਕੱਢਣ ਦੇ ਵਿੱਚ, ਜਿਹੜੇ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਅੰਦਰ ਸੀ, ਤੇ ਸਭ ਤੋਂ ਵੱਡਾ ਯੋਗਦਾਨ ਹੈ ਇਸ ਵਿਅਕਤੀ ਦਾ, ਉਹਨੂੰ ਅੱਖੋਂ ਪਰੋਖੇ ਨਹੀਂ ਕਰਿਆ ਜਾ ਸਕਦਾ। ਤੇ ਐਸਪੀ ਆਰਾਮ ਨਾਲ ਉਹਦੇ ਨਾਲ।